ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਦਵਸੀਰਤ ਕੌਰ ਤੇ ਤੁਸੀਂ ਦੇਖ ਰਹੇ ਹੋ D5 Channel Punjabi. ਅੱਜ ਦੇ ਸਮੇਂ ਵਿੱਚ ਪੈਸਾ, ਪੈਟਰੋਲ ਜਾਂ ਫਿਰ ਕੀਮਤੀ ਧਾਤਾਂ ਦੀ ਕੀਮਤ ਡਿੱਗਦੇ ਜਾਂ ਫਿਰ ਉੱਠਦੇ ਵੇਖ ਸਾਨੂੰ ਸਿਰ ਫੜ ਬੈਠਣ ਦੀ ਨਹੀਂ, ਬਲਕਿ ਸਬਰ ਅਤੇ ਧੀਰਜ ਵਰਤਣ ਦੀ ਲੋੜ ਹੈ। ਇਸ ਵੇਲੇ ਇਸ ਧੀਰਜ ਨੂੰ ਅਜ਼ਮਾਉਣ ਲਈ ਸਭ ਤੋਂ ਵੱਡੀ ਚੁਣੌਤੀ ਸਾਹਮਣੇ ਲੈ ਕੇ ਆ ਰਿਹਾ ਹੈ ਸੋਨਾ ਅਤੇ ਚਾਂਦੀ। ਅੱਜ ਸਮਝਾਂਗੇ ਵੀ ਇਸ ਗਿਰਾਵਟ ਦੇ ਅਸਲੀ ਕਾਰਨ ਕੀ ਨੇ ਅਤੇ ਇਸ ਤੋਂ ਆਖਿਰ ਫਾਇਦਾ ਕੌਣ ਚੁੱਕ ਸਕਦਾ ਹੈ। ਇਹ ਧਾਤਾਂ ਜੋ ਕੁਝ ਹਫ਼ਤੇ ਪਹਿਲਾਂ ਤੱਕ ਨਵੇਂ ਰਿਕਾਰਡ ਬਣਾ ਰਹੀਆਂ ਸਨ, ਅਚਾਨਕ ਤੇਜ਼ੀ ਨਾਲ ਆਪਦੀ ਕੀਮਤ ਡਿਗਾ ਬੈਠੀਆਂ। ਪਰ ਕਿਉਂ? ਗਲੋਬਲ ਬਾਜ਼ਾਰਾਂ ਤੋਂ ਲੈ ਕੇ ਭਾਰਤੀ ਬਾਜ਼ਾਰ ਤੱਕ ਭਾਰੀ ਵਿਕਰੀ ਦੇਖੀ ਗਈ ਹੈ। ਕਈ ਨਿਵੇਸ਼ਕ ਹੈਰਾਨ ਹਨ ਕਿ ਇਹ ਡਿਗਾਵਟ ਅਚਾਨਕ ਕਿੱਧਰੋਂ ਆ ਗਈ। ਪਿਛਲੇ ਕੁਝ ਮਹੀਨਿਆਂ ਵਿੱਚ ਸੋਨੇ ਅਤੇ ਚਾਂਦੀ ਨੇ ਇਤਿਹਾਸਿਕ ਉਚਾਈਆਂ ਛੂਹੀਆਂ ਸਨ। ਗਲੋਬਲ ਅਨਿਸ਼ਚਿਤਤਾ, ਡਾਲਰ ਦੀ ਕਮਜ਼ੋਰੀ ਅਤੇ ਅਟਕਲਬਾਜ਼ੀ ਵਾਲੀ ਖਰੀਦ ਨੇ ਕੀਮਤਾਂ ਨੂੰ ਬਹੁਤ ਉੱਪਰ ਪਹੁੰਚਾ ਦਿੱਤਾ ਸੀ। ਪਰ ਹੁਣ ਇਹੀ ਕਾਰਨ ਉਲਟੇ ਪੈ ਗਏ ਹਨ। ਸਭ ਤੋਂ ਪਹਿਲਾਂ ਵੱਡਾ ਕਾਰਨ ਹੈ CME group ਵੱਲੋਂ ਮਾਰਜਿਨ ਵਧਾਉਣਾ। CME, ਜੋ ਕਾਮੈਕਸ ਐਕਸਚੇਂਜ ਚਲਾਉਂਦਾ ਹੈ, ਉਹਨਾਂ ਨੇ ਸੋਨੇ ਅਤੇ ਚਾਂਦੀ ਸਮੇਤ ਕਈ ਧਾਤਾਂ ਲਈ ਮਾਰਜਿਨ ਦੋ ਵਾਰ ਵਧਾਏ। ਸੋਨੇ ਦਾ ਮਾਰਜਿਨ 6% ਤੋਂ 8% ਹੋ ਗਿਆ, ਚਾਂਦੀ ਦਾ 11 ਤੋਂ 15% ਤੱਕ ਕਰ ਦਿੱਤਾ ਗਿਆ। ਇਸ ਦਾ ਸਿੱਧਾ ਅਸਰ ਉਹਨਾਂ ਵਪਾਰੀਆਂ ਤੇ ਪਿਆ ਜੋ ਉਧਾਰ ਪੈਸੇ ਨਾਲ ਸੌਦੇ ਕਰ ਰਹੇ ਸਨ। ਜਦੋਂ ਮਾਰਜਿਨ ਵਧਿਆ, ਉਹਨਾਂ ਨੂੰ ਤੁਰੰਤ ਹੋਰ ਨਕਦ ਰਕਮ ਲਿਆਣੀ ਪਈ। ਕਈ ਵਪਾਰੀਆਂ ਕੋਲ ਇਹ ਰਕਮ ਮੌਜੂਦ ਨਹੀਂ ਸੀ। ਨਤੀਜਾ ਇਹ ਨਿਕਲਿਆ ਕਿ ਉਹਨਾਂ ਨੇ ਜ਼ਬਰਦਸਤੀ ਆਪਣਾ ਸੋਨਾ ਅਤੇ ਚਾਂਦੀ ਵੇਚਣੀ ਸ਼ੁਰੂ ਕਰ ਦਿੱਤੀ। ਜਿਵੇਂ ਹੀ ਵਿਕਰੀ ਸ਼ੁਰੂ ਹੋਈ, ਕੀਮਤਾਂ ਡਿੱਗਣ ਲੱਗ ਪਈਆਂ। ਕੀਮਤ ਡਿੱਗੀ ਤਾਂ ਹੋਰ ਨੁਕਸਾਨ ਹੋਇਆ, ਨੁਕਸਾਨ ਵਧਿਆ ਤਾਂ ਹੋਰ ਵਿਕਰੀ ਹੋਈ। ਇਹ ਇੱਕ ਲੜੀ ਬਣ ਗਈ ਜਿਸ ਨੇ ਬਾਜ਼ਾਰ ਨੂੰ ਹਿਲਾ ਕੇ ਰੱਖ ਦਿੱਤਾ। ਦੂਜਾ ਵੱਡਾ ਕਾਰਨ ਹੈ ਭਾਰਤ ਦਾ ਬਜਟ 2026। ਬਾਜ਼ਾਰ ਨੂੰ ਉਮੀਦ ਸੀ ਕਿ ਸੋਨੇ ਅਤੇ ਚਾਂਦੀ ਤੇ ਕਸਟਮ ਡਿਊਟੀ ਘਟ ਸਕਦੀ ਹੈ, ਪਰ ਵਿੱਤ ਮੰਤਰੀ ਨੇ ਡਿਊਟੀ ਵਿੱਚ ਕੋਈ ਬਦਲਾਵ ਨਹੀਂ ਕੀਤਾ। ਇਸ ਤੋਂ ਪਹਿਲਾਂ ਕਈ ਖਰੀਦਦਾਰ ਬਜਟ ਦੀ ਉਡੀਕ ਵਿੱਚ ਰੁਕੇ ਹੋਏ ਸਨ। ਹੁਣ ਜਦੋਂ ਡਿਊਟੀ ਨਹੀਂ ਘਟੀ ਅਤੇ ਗਲੋਬਲ ਕੀਮਤਾਂ ਡਿੱਗ ਰਹੀਆਂ ਹਨ, ਭਾਰਤੀ ਬਾਜ਼ਾਰ ਦੇ ਭਾਅ ਵੀ ਤੇਜ਼ੀ ਨਾਲ ਹੇਠਾਂ ਆ ਰਹੇ ਹਨ। ਇਸ ਸਮੇਂ ਸੋਨੇ ਤੇ 6% ਕਸਟਮ ਡਿਊਟੀ ਲੱਗਦੀ ਹੈ। ਚਾਂਦੀ ਤੇ ਵੀ ਆਮ ਤੌਰ ਤੇ 6% ਡਿਊਟੀ ਹੈ। ਕੋਈ ਛੂਟ ਨਾ ਮਿਲਣ ਕਾਰਨ ਬਾਜ਼ਾਰ ਦਾ ਮਨੋਭਾਵ ਕਮਜ਼ੋਰ ਹੋਇਆ। ਤੀਜਾ ਵੱਡਾ ਕਾਰਨ ਹੈ ਅਮਰੀਕਨ ਡਾਲਰ ਦੀ ਮਜ਼ਬੂਤੀ। ਜਦੋਂ ਡਾਲਰ ਮਜ਼ਬੂਤ ਹੁੰਦਾ ਹੈ ਤਾਂ ਸੋਨੇ ਅਤੇ ਚਾਂਦੀ ਵਰਗੀਆਂ ਧਾਤਾਂ ਤੇ ਦਬਾਅ ਬਣਦਾ ਹੈ। ਇਹ ਡਿਗਾਵਟ ਕਈ ਸਮੇਂ ਤੋਂ ਬਣ ਰਹੀ ਸੀ, ਹੁਣ ਸਿਰਫ ਇੱਕ ਟ੍ਰਿਗਰ ਮਿਲ ਗਿਆ। ਇਸ ਡਿਗਾਵਟ ਤੋਂ ਬਾਅਦ ਸੋਨਾ ਆਪਣੇ ਰਿਕਾਰਡ ਤੋਂ ਲਗਭਗ 25% ਹੇਠਾਂ ਆ ਗਿਆ ਹੈ। ਚਾਂਦੀ ਨੇ ਤਾਂ ਕਰੀਬ 40% ਦੀ ਵੱਡੀ ਗਿਰਾਵਟ ਵੇਖੀ ਹੈ। ਇਸ ਵਿਚਕਾਰ ਪ੍ਰਸਿੱਧ ਲੇਖਕ ਰਾਬਰਟ ਕਿਯੋਸਾਕੀ ਨੇ ਕਿਹਾ ਕਿ ਇਹ ਡਰਨ ਦਾ ਨਹੀਂ, ਖਰੀਦ ਦੇ ਮੌਕੇ ਵਾਂਗ ਦੇਖਣ ਦਾ ਸਮਾਂ ਹੈ। ਉਹ ਮੰਨਦੇ ਹਨ ਕਿ ਡਿੱਗਦੇ ਬਾਜ਼ਾਰ ਵਿੱਚ ਧੀਰਜ ਵਾਲੇ ਲੋਕ ਹੀ ਫਾਇਦਾ ਲੈ ਸਕਦੇ ਹਨ। ਹੁਣ ਸਭ ਤੋਂ ਵੱਡਾ ਸਵਾਲ ਇਹ ਉੱਠਦਾ ਹੈ ਕਿ ਇਹ ਡਿਗਾਵਟ ਅੱਗੇ ਵੀ ਜਾਰੀ ਰਹੇਗੀ ਜਾਂ ਇਹ ਲੰਬੇ ਸਮੇਂ ਲਈ ਮੌਕਾ ਹੈ? ਕੀ ਇੱਥੇ ਡਰ ਜਿੱਤੇਗਾ ਜਾਂ ਸਮਝਦਾਰੀ?
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।